ਹਾਂਜੀ ਵੀਰ ਜੀ, ਤੁਸੀਂ ਅੱਜ ਆਪਣੇ ਬੇਟੇ ਨਾਲ ਇੱਥੇ ਆਏ ਹੋ, ਅਸੀਂ ਦੇਖ ਰਹੇ ਹਾਂ ਬਹੁਤ ਸੋਹਣਾ ਇਹ ਟਰੈਕਟਰ ਹੈ ਬੇਟੇ ਦਾ।
ਹਾਂਜੀ।
ਸੋ ਕਿਵੇਂ ਕਿਵੇਂ ਜ਼ਿਹਨ ਚ ਆਇਆ ਵੀ ਐਦਾਂ ਐਂਟਰੀ ਕੀਤੀ ਜਾਵੇ?
ਇਹ ਜੀ ਐਕਚੁਅਲ ਗੱਲ ਕੀ ਹੈ ਜੀ, ਇਹਦਾ ਨਾ ਇੱਥੇ ਸਕੂਲ ਹੈ ਜੀ ਗੰਗਾ ਇੰਟਰਨੈਸ਼ਨਲ ਤੇ ਇਹ ਨਾ ਵਾਧੂ ਡੇਲੀ ਇੱਥੇ ਨਾ ਮਤਲਬ ਟਰੈਕਟਰ ਟਰਾਲੀ ਆਪਣੇ ਕਿੰਨੇ ਵੀਰਾਂ ਦੇ ਖੜੇ ਹੋਏ ਆ।
ਜੀ। ਜੀ।
ਇਹਨੇ ਡੇਲੀ ਮੈਨੂੰ ਜਾ ਕੇ ਕਹਿਣਾ, ਪਾਪਾ ਉੱਥੇ ਇੰਨੇ ਟਰੈਕਟਰ ਟਰਾਲੀ ਖੜੇ ਹੋਏ ਆ, ਮੈਨੂੰ ਵੀ ਲੈ ਕੇ ਦਿਓ।
ਹੂੰ। ਅੱਛਾ।
ਮੈਂ ਕਿਹਾ ਵੱਡਾ ਹੀ ਲੈ ਦਾਂ, ਲੈ ਦੋ ਕਹਿੰਦਾ, ਮੈਂ ਕਿਹਾ ਚਲਾ ਲੇਗਾ।
ਅੱਛਾ, ਇਹ ਟਰੈਕਟਰ ਤੁਸੀਂ ਇਹਨੂੰ ਖਾਸ ਤੌਰ ਤੇ ਦਵਾਇਆ ਜੀ?
ਹਾਂਜੀ ਹਾਂਜੀ, ਸਪੈਸ਼ਲ।
ਠੀਕ ਹੈ।
ਤੇ ਮੈਂ ਹੈਗਾ ਜੀ ਆਰਮੀ 'ਚ, ਫੌਜੀ ਹਾਂ ਜੀ ਮੈਂ।
ਅੱਛਾ, ਤੁਸੀਂ ਫੌਜੀ ਹੋ?
ਹਾਂਜੀ, ਮੈਂ ਸਪੈਸ਼ਲ ਦੋ ਦਿਨ ਦੀ ਛੁੱਟੀ ਲੈ ਕੇ ਆਇਆ ਇਹਦੇ ਕਰਕੇ।
ਕਿਆ ਬਾਤ ਹੈ। ਜੀ।
ਤੇ ਮੈਂ ਕਿਹਾ ਚਲੋ ਬਾਪੂ ਜੀ ਦੇ ਨਾਲੇ ਦਰਸ਼ਨ ਕਰ ਲਾਂਗੇ, ਨਾਲੇ ਹਾਜ਼ਰੀ ਲਵਾ ਜਾਂਗੇ।
ਜੀ ਜੀ ਠੀਕ ਹੈ।
ਇਹਨੇ ਮੈਨੂੰ ਡੇਲੀ ਫੋਨ ਕਰਨਾ, ਜਦੋਂ ਗੱਲ ਕਰਨੀ, ਪਾਪਾ ਮੈਨੂੰ ਟਰੈਕਟਰ ਲੈ ਕੇ ਦਿਓ। ਇਹਦੇ ਕੋਲ ਪਹਿਲਾਂ ਸੀ ਗੱਡੀ ਜੀਪ ਐਵੇਂ ਦੀ ਬੈਟਰੀ ਵਾਲੀ, ਕਹਿੰਦਾ ਮੈਨੂੰ ਉਹ ਨਹੀਂ ਚਾਹੀਦੀ, ਮੈਨੂੰ ਟਰੈਕਟਰ ਟਰਾਲੀ ਲੈ ਕੇ ਦਿਓ ਉਵੇਂ ਦਾ।
ਹੂੰ। ਜੀ। ਹੂੰ।
ਤੇ ਆਪਣੇ ਇੱਥੇ ਯਾਰ ਦੋਸਤ ਨੇ ਸਮਾਣੇ, ਉਹਨਾਂ ਨੂੰ ਫਿਰ ਮੈਂ ਆਰਡਰ ਦਿੱਤਾ, ਉਹਨਾਂ ਨੇ ਲਿਆ ਕੇ ਦਿੱਤਾ ਮੈਨੂੰ।
ਜੀ। ਅੱਛਾ, ਕਿੰਨੇ ਦਾ ਪੈ ਗਿਆ ਟਰੈਕਟਰ ਤੁਹਾਨੂੰ ਇਹ?
ਇਹ ਮਹਾਰਾਜ ਸੋਲਾਂ ਹਜ਼ਾਰ ਦਾ ਪੈ ਗਿਆ ਜੀ।
ਸੋਲਾਂ ਹਜ਼ਾਰ ਦਾ ਟਰੈਕਟਰ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਬਿਲਕੁਲ। ਸੋ ਕਿਸ ਤਰ੍ਹਾਂ ਦੇਖਦੇ ਹੋ ਹੁਣ ਮੋਰਚੇ ਦੀ ਸਥਿਤੀ ਜਿਹੜੀ ਹੈਗੀ ਹੈ, ਜਿੱਤ ਵੱਲ ਨੂੰ ਵਧ ਰਿਹਾ ਮੋਰਚਾ?
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਸਕੂਨ ਮਿਲਦਾ ਜੀ, ਆਪਣਾ ਪਰਿਵਾਰ ਜਿੱਤ ਵੱਲ ਵੱਧ ਰਿਹਾ ਜੀ।
ਜੀ।
ਤੇ ਅਸੀਂ ਉੱਥੇ ਦੇਸ਼ ਦੀ ਸੇਵਾ ਕਰ ਰਹੇ ਹਾਂ, ਇੱਥੇ ਸਾਡੇ ਪਰਿਵਾਰ ਨੇ ਇੱਥੇ ਮੋਰਚਾ ਸਾਂਭਿਆ, ਸਾਨੂੰ ਬਹੁਤ ਸਕੂਨ ਮਿਲਦਾ ਜੀ ਦੇਖ ਕੇ।
ਹੂੰ। ਹੁਣ ਤੁਸੀਂ ਦਰਸ਼ਨ ਕਰਨ ਆਏ ਹੋ?
ਹਾਂਜੀ, ਬਾਪੂ ਜੀ ਦੇ ਦਰਸ਼ਨ ਕਰਨ ਆਏ ਜੀ।
ਦਰਸ਼ਨ ਹੋ ਗਏ ਹਜੇ?
ਨਹੀਂ ਜੀ, ਅਜੇ ਮੈਂ ਸਵੇਰੇ ਡਿਊਟੀ ਜਾਣਾ ਹੈ।
ਠੀਕ ਹੈ।
ਤੇ ਕਾਹਦੇ ਲਈ ਆਏ ਆਪਾਂ ਦੱਸੋ ਉਹਦੇ ਕਾਹਦੇ ਲਈ ਆਏ ਆ?
ਡੱਲੇਵਾਲ ਸਾਹਿਬ ਨੂੰ ਮਿਲਣਾ ਤੁਸੀਂ?
ਕਿ ਹਾਂਜੀ।
ਹਾਂਜੀ।
ਕਾਹਦੇ ਲਈ?
ਅੱਛਾ,
ਕੀ ਕਰ ਕੀ ਕਰ ਕੀ ਕਰਨਾ ਆਪਾਂ, ਕੀ ਕਰਾ ਦਾਂਗੇ?
ਸਿਰਾ।
ਸਿਰਾ ਕਰਾ ਦੇਣਾ ਕਹਿੰਦਾ ਜੀ ਆਪਾਂ।
ਸਿਰ ਹੀ ਕਰਾ ਦੇਣਾ। ਕਿਆ ਬਾਤ ਹੈ ਜੀ, ਬਿਲਕੁਲ,
ਹਾਂਜੀ, ਸਿਰਾ ਕਰਾ ਦੇਣਾ ਹੈਨਾ। ਹੋਰ ਕੀ ਪਾ ਦੇਣਾ ਆਪਾਂ? ਟੱਕ ਪਾ ਦੇਣੀ ਆਪਾਂ ਜੀ ਕਹਿੰਦਾ।
ਕਿਆ ਬਾਤ ਹੈ।
ਹਾਂਜੀ।